ਸਤਨਾਮ ਸ੍ਰੀ ਵਾਹਿਗੁਰੂ ਜੀ। ਜਿਸ ਸ਼ਲੋਕ ਦੀ ਕੱਲ ਆਪਾਂ ਵਿਚਾਰ ਕੀਤੀ ਹੈ, ਅੱਜ ਦਾ ਸ਼ਲੋਕ ਵੀ ਉਸੇ ਹੀ ਪ੍ਰਕਰਨ ਦਾ ਹੈ, ਉਹ ਹੀ ਵਿਸ਼ਾ ਹੈ। ਕੱਲ ਸਤਿਗੁਰਾਂ ਨੇ ਸਾਨੂੰ ਇਹ ਸੁਮੱਤ ਦਿੱਤੀ ਸੀ, ਹੇ ਮਨੁੱਖੋ, ਹੇ ਜੀਵੋ, ਪਾਰ ਬ੍ਰਹਮ ਪਰਮੇਸ਼ਵਰ ਸਭ ਦਾਤਾਂ ਦੇਣ ਵਾਲੇ ਦਾਤਾ ਜੀ ਨੇ, ਤੇ ਕਿਹੜੀ ਵਸਤੂ ਹੈ ਜਿਸ ਦੀ ਪ੍ਰਾਪਤੀ ਗੁਰੂ ਕੀ ਸੇਵਾ ਕਰਕੇ ਨਹੀਂ ਹੁੰਦੀ? ਇਸ ਦਾ ਭਾਵ ਕਿ ਗੁਰੂ ਦੀ ਸੇਵਾ ਕਰਕੇ ਹਰ ਵਸਤੂ ਦੀ ਪ੍ਰਾਪਤੀ ਹੁੰਦੀ ਹੈ। ਉਸ ਵਿੱਚ ਸਤਿਗੁਰਾਂ ਦੇ ਕੱਲ ਅਸੀਂ ਜਿਹੜੇ ਬਚਨ ਪੜ੍ਹੇ, ਅੱਜ ਲੜੀ ਜੋੜਨ ਵਾਸਤੇ ਸਿਰਫ ਇਥੋਂ ਕਥਾ ਵਿਚਾਰ ਸ਼ੁਰੂ ਕੀਤੀ ਸੀ। ਪਾਰ ਬ੍ਰਹਮ ਪੁਰਖ ਦਾਤਾਰਾ, ਪਾਰ ਬ੍ਰਹਮ ਪਰਮੇਸ਼ਵਰ ਜੋ ਸਰਬ ਵਿਆਪਕ ਹੈ, ਉਹ ਹੀ ਦਾਤਾਂ ਦੇਣ ਵਾਲੇ ਨੇ। ਪਾਰ ਬ੍ਰਹਮ ਪੁਰਖ ਦਾਤਾਰਾ ਨਾਨਕ ਗੁਰ ਸੇਵਾ ਕਿਨ ਨਾ ਲੱਭਯਤੇ। ਕਿਹੜੀ ਚੀਜ਼ ਹੈ, ਕਿਹੜੀ ਵਸਤੂ ਹੈ, ਕਿਹੜੀ ਅੰਦਰ ਦੀ ਅਵਸਥਾ ਹੈ ਜਿਹੜੀ ਗੁਰੂ ਕੀ ਸੇਵਾ ਕਰਕੇ ਨਾ ਲੱਭਦੀ ਹੋਵੇ? ਫਿਰ ਸਤਿਗੁਰਾਂ ਨੇ ਸਾਨੂੰ ਸੁਮੱਤ ਦਿੱਤੀ, ਫਰਮਾਇਓ ਨੇ ਪਾਛੰ ਕਰੋਤ ਅਗਰੜੀ ਵਾਹ, ਜਿਹੜੇ ਇਨਸਾਨ ਪਿੱਛੇ ਰਹਿ ਜਾਂਦੇ ਆ, ਜ਼ਿੰਦਗੀ ਦੇ ਕਿਸੇ ਵੀ ਪੱਖ ਤੋਂ ਪਿੱਛੇ ਰਹਿ ਗਏ, ਉਹ ਧਨ ਕਰਕੇ, ਰੂਹਾਨੀਅਤ ਦੇ ਤੌਰ ਤੇ, ਸਮਾਜਿਕ ਤੌਰ ਤੇ, ਪਾਰ ਬ੍ਰਹਮ ਪਰਮੇਸ਼ਵਰ ਵਾਹਿਗੁਰੂ ਪਿੱਛੇ ਰਿਹਾ ਹੋਇਆਂ ਨੂੰ ਸੇਵਾ ਦੀ ਬਰਕਤ ਨਾਲ ਆਗੂ ਬਣਾ ਦਿੰਦਾ ਹੈ। ਮਹਾਰਾਜ ਜੀ ਨੇ ਕਿਹਾ, ਪਾਸ਼ੰ ਕਰੋਤ ਅਗਰਣੀ ਵਾਹ ਨਿਰਾਸੰਗ ਆਸ ਪੂਰਨਾ, ਕਿ ਜਿਨ੍ਹਾਂ ਬੰਦਿਆਂ ਦੀ ਕਿਤੇ ਵੀ ਆਸ ਨਾ ਪੂਰੀ ਹੋਵੇ, ਕਰਤਾ ਪੁਰਖ ਵਾਹਿਗੁਰੂ ਨਿਰਾਸਿਆਂ ਦੀ ਆਸ ਪੂਰੀ ਕਰ ਦਿੰਦੇ ਆ। ਨਿਰਧਨ ਭਯੰ ਧਨਵੰਤਾ, ਜਿਹੜਾ ਬੰਦਾ ਗਰੀਬ ਹੈ, ਨਿਰਧਨ ਹੈ, ਉਸ ਨੂੰ ਸੇਵਾ ਧਨਾਢ ਬਣਾ ਦਿੰਦੀ ਹੈ। ਨਾਲ ਸ਼ਬਦ ਵਰਤਿਆ ਰੋਗੀਆਂ ਰੋਗ ਖੰਡਣਾ, ਜਿਹੜੇ ਬਿਮਾਰ ਨੇ, ਰੋਗੀ ਨੇ, ਚਾਹੇ ਉਹ ਮਾਨਸਿਕ ਰੋਗੀ ਨੇ, ਸਰੀਰਕ ਰੋਗੀ ਨੇ, ਗੁਰੂ ਕੀ ਸੇਵਾ ਰੋਗ ਵਿੱਚ ਗਰਸਿਆਂ ਹੋਇਆਂ ਦੇ ਰੋਗ ਖੰਡਨ ਕਰ ਦਿੰਦੀ ਹੈ। ਤੀਸਰਾ ਬਚਨ ਕੀਤੋ ਨੇ, ਭਗਤਿਆਂ ਭਗਤ ਦਾਨੰਗ, ਜਿਹੜੇ ਭਗਤੀ ਦਾ ਸ਼ੌਕ ਰੱਖਦੇ ਆ ਕਿ ਅਸੀਂ ਸਿਮਰਨ ਕਰਨਾ, ਨਾਮ ਜਪਣਾ, ਉਹ ਸੇਵਾ ਕਰਨਗੇ ਤੇ ਭਗਤੀ ਉਹਨਾਂ ਦੀ ਝੋਲੀ 'ਚ ਪਰਮੇਸ਼ਵਰ ਪਾਉਂਦੇ ਆ। ਰਾਮ ਨਾਮ ਗੁਣ ਕੀਰਤਨ, ਉਹ ਪਾਰ ਬ੍ਰਹਮ ਪਰਮੇਸ਼ਵਰ ਵਾਹਿਗੁਰੂ ਜੀ ਦੇ ਗੁਣਾਂ ਦਾ ਕੀਰਤਨ ਕਰਦੇ ਆ। ਇਸ ਤੋਂ ਜਿਹੜਾ ਹੁਣ ਅਗਲਾ ਸ਼ਲੋਕ ਹੈ, ਇਸ ਦੇ ਪਹਿਲਾਂ ਆਪਾਂ ਅਰਥ ਵਾਚ ਲਾਂਗੇ। ਤੇ ਸੱਚ ਇਹ ਵੇ, ਜਿਉਂ-ਜਿਉਂ ਆਪਾਂ ਵਿਚਾਰ ਕਰਦੇ ਜਾ ਰਹੇ ਹਾਂ, ਇਸ ਨੂੰ ਹਉਮੈ ਵੱਲ ਨਹੀਂ ਲੈ ਕੇ ਜਾਣਾ। ਇਹ ਸ਼ਲੋਕ ਜਿਹੜਾ ਅੱਜ ਆਪ ਜੀ ਨੇ ਸਰਵਣ ਕੀਤਾ, ਪਹਿਲਾਂ ਇਹਦੇ ਅਰਥ। ਅਧਰੰਗ ਧਰੰਗ ਧਾਰਣਾ। ਧਰੰਗ ਦੇ ਅਗੇਤਰ ਸਤਿਗੁਰਾਂ ਨੇ ਐੜਾ ਲਾ ਦਿੱਤਾ ਹੈ। ਅਧਰੰਗ, ਇਹਦਾ ਅਰਥ ਹੈ ਜਿਸ ਬੰਦੇ ਦਾ ਕੋਈ ਆਸਰਾ ਕੋਈ ਨਹੀਂ, ਜਿਸ ਬੰਦੇ ਦਾ ਕੋਈ ਆਧਾਰ ਨਹੀਂ। ਧਰੰਗ, ਇਹਦਾ ਅਰਥ ਹੈ ਆਸਰਾ। ਇਹਦਾ ਮਤਲਬ ਹੋ ਗਿਆ ਅਧਰੰਗ ਧਰੰਗ ਧਾਰਨਾ। ਧਾਰਨਾ ਦਾ ਅਰਥ ਹੈ ਦੇਣਾ, ਧਾਰਨ ਕਰਨਾ। ਸਤਿਗੁਰੂ ਗੁਰੂ ਪੰਚਮ ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ, ਜਿਨ੍ਹਾਂ ਨੇ ਆਸਰਿਆਂ ਬੰਦਿਆਂ ਦਾ ਕੋਈ ਆਸਰਾ ਨਹੀਂ, ਜਿਨ੍ਹਾਂ ਬੰਦਿਆਂ ਦੀ ਕੋਈ ਓਟ ਨਹੀਂ। ਕਹਿੰਦੇ ਨੇ ਪਾਰ ਬ੍ਰਹਮ ਪਰਮੇਸ਼ਵਰ ਵਾਹਿਗੁਰੂ ਜੀ, ਤੁਹਾਡੇ ਨਾਮ 'ਚ ਇੰਨੀ ਬਰਕਤ ਹੈ। ਅਧਰੰਗ ਧਰੰਗ ਧਾਰਣਾ ਨਿਰਧਨੰਗ ਧਨ ਨਾਮ ਨਰਹਰਾ। ਨਿਰਧਨ ਦਾ ਅਰਥ ਹੈ ਗਰੀਬ, ਤੇ ਧਨ ਦਾ ਅਰਥ ਇੱਥੇ ਪੈਸਾ ਨਹੀਂ, ਧਨ ਦਾ ਅਰਥ ਨਾਮ ਨਾਲ ਜੁੜੇਗਾ। ਨਿਰਧਨੰਗ ਧਨ ਨਾਮ ਨਰਹਰਾ, ਉਂਝ ਪਾਠ ਹੈ ਨਰਹਰ। ਇਹਦੇ ਲਫ਼ਜ਼ੀ ਅਰਥ ਅੱਜ ਜਿਹੜੇ ਸ਼ਬਦ ਕੁਝ ਆਉਣੇ ਨੇ, ਉਹ ਦੇਵਤਿਆਂ ਦੇ ਨਾਵਾਂ ਨਾਲ ਵੀ ਸੰਬੰਧਿਤ ਨੇ। ਜਿਵੇਂ ਬਾਸੁਦੇਵ ਆਉਣਾ ਹੈ, ਦਮੋਦਰ ਸ਼ਬਦ ਆਉਣਾ ਹੈ, ਗੋਬਿੰਦ ਸ਼ਬਦ ਆਉਣਾ ਹੈ, ਉਹ ਵੀ ਆਪਾਂ ਜ਼ਰੂਰ ਵਿਚਾਰ ਕਰਾਂਗੇ। ਇੱਥੇ ਸ਼ਬਦ ਅਸਲ 'ਚ ਹੈ ਨਰਹਰ, ਸਤਿਗੁਰਾਂ ਨੇ ਖਾਹਾ ਲਾਇਆ ਹੈ ਨਰਹਰਾ। ਇਹਦਾ ਅਰਥ ਹੈ ਸ਼ਕਤੀਸ਼ਾਲੀ, ਤਾਕਤ ਵਾਲਾ। ਨਰਾਂ, ਇਹਦਾ ਇੱਕ ਅਰਥ ਇਹ ਵੀ ਹੈ ਨਰਾਂ ਤੋਂ ਖੋਹਣ ਵਾਲਾ। ਇਹਦੇ ਸਿੱਧੇ ਅਰਥ ਆਪਾਂ ਕਰਾਂਗੇ ਪਾਰ ਬ੍ਰਹਮ ਪਰਮੇਸ਼ਵਰ ਵਾਹਿਗੁਰੂ ਜੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਜਿਹੜਾ ਨਿਚੋੜ ਸਿਧਾਂਤ ਹੈ ਨਾ, ਉਹ ਇੱਕ ਮੰਗਲ ਹੈ ਸਾਡੇ ਕੋਲ। ਮੈਂ ਇਹਨੂੰ ਰਿਪੀਟ ਕਰਨ ਲੱਗਾ। ਉਂਝ ਤਾਂ ਸਤਿਗੁਰਾਂ ਨੇ ਮੰਗਲ ਜਿਹੜੇ ਨੇ ਵੱਖ-ਵੱਖ ਤਰੀਕਿਆਂ ਨਾਲ ਲਏ ਆ। ਸ਼ਾਇਦ ਆਪ ਜੀ ਨੂੰ ਇੱਥੇ ਕਿ ਪਿਛਲੀ ਕਥਾ 'ਚ ਮੈਂ ਕਿਹਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਸਤਿਗੁਰਾਂ ਨੇ 33 ਵਾਰ ਮੰਗਲ ਲਿਆ ਹੈ। ਮੰਗਲ ਦਾ ਲਫ਼ਜ਼ੀ ਅਰਥ ਹੁੰਦਾ ਖੁਸ਼ੀ, ਉਤਸਵ। ਵਿਦਵਾਨ ਸੱਜਣਾ ਨੇ ਮੰਗਲ ਦੇ ਤਿੰਨ ਭੇਦ ਮੰਨੇ ਆ। ਉਹ ਕਹਿੰਦੇ ਨੇ ਇੱਕ ਹੁੰਦਾ ਵਸਤੂ ਨਿਰਦੇਸ਼ ਮੰਗਲ, ਜਿਹੜੇ ਕਵੀ ਨੇ। ਦੂਸਰਾ ਹੁੰਦਾ ਹੈ ਅਸ਼ੀਰਵਾਦਾਤਮਕ ਮੰਗਲ, ਤੀਸਰਾ ਮੰਗਲ ਹੁੰਦਾ ਨਮਸਕਾਰਾਤਮਕ ਮੰਗਲ। ਇਹਦਾ ਅਰਥ ਜਿਹੜੇ ਗੁਰੂ ਗ੍ਰੰਥ ਸਾਹਿਬ ਵਿੱਚ ਜ਼ਿਆਦਾ ਮੰਗਲ ਮਿਲਣਗੇ, ਉਹ ਵਸਤੂ ਨਿਰਦੇਸ਼ ਮੰਗਲ ਮਿਲਣਗੇ। ਇਹ ਫਿਰ ਬੇਨਤੀ ਸੁਣਿਓ, ਇਹ ਹਾਲਾਂਕਿ ਕਵਿਤਾ ਨਾਲ ਸੰਬੰਧਿਤ ਹੈ ਗੱਲ ਕਿ ਜਦੋਂ ਕਵੀ ਰਚਨਾ ਕਰਦਾ ਹੈ, ਆਮ ਮੈਂ ਦੁਨਿਆਵੀ ਸ਼ਬਦ ਵਰਤ ਰਿਹਾ, ਉਹ ਜਿਹੜੀ ਗੱਲ ਆਪਣੀ ਅੱਗੇ 200 ਸਫੇ ਵਿੱਚ, ਇਹਨੂੰ ਮੈਂ ਕਵੀ ਦੀ ਗੱਲ ਕਰ ਰਿਹਾ, ਬਾਣੀ ਲਈ ਨਹੀਂ ਵਰਤਿਆ, ਪਰ ਅਰਥ ਸਮਝਣ ਲਈ। ਮੰਨ ਲਓ ਜਿਹੜੀ ਉਹਨੇ ਕਵਿਤਾ ਜਾਂ ਕੋਈ ਸ਼ਬਦ ਅੱਗੇ 5, 10, 20 ਲਿਖਣੇ ਨੇ, ਉਹ ਪਹਿਲਾਂ ਦੋ ਸਤਰਾਂ ਵਿੱਚ ਮੰਗਲ ਦੇ ਦਿੰਦਾ ਹੈ। ਵਸਤੂ ਨਿਰਦੇਸ਼ ਮੰਗਲ ਦਾ ਮਤਲਬ ਹੁੰਦਾ ਹੈ ਕਿ ਭਾਈ ਸਿੱਖੋ, ਪਾਠਕ ਜਨੋ, ਜੋ ਕੋਈ ਤੁਸੀਂ ਅੱਗੇ ਵਿਸਤਾਰ ਨਾਲ ਪੜ੍ਹਨਾ ਹੈ ਨਾ, ਮੈਂ ਉਹਦੇ ਬਾਰੇ ਇਸ ਦੋ ਸਤਰਾਂ ਵਿੱਚ ਦੇ ਦਿੱਤਾ ਹੈ। ਇਹ ਵਸਤੂ ਨਿਰਦੇਸ਼ ਮੰਗਲ ਹੈ। ਦਾਸ ਨੇ ਉਸ ਦਿਨ ਬੇਨਤੀ ਕੀਤੀ ਸੀ ਕਿ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨੂੰ ਸਮਝਣ ਲਈ, ਹਾਲਾਂਕਿ ਸ਼ਬਦ ਮੈਂ ਵਰਤ ਰਿਹਾ ਵਾਂ, ਕਿਸੇ ਦੀ ਕੀ ਤਾਕਤ ਜੀ ਸਭ ਕੋਈ ਸਮਝ ਸਕੇ, ਇਹ ਫਿਰ ਬੇਨਤੀ ਅਦਾ ਵਿੱਚ ਨਹੀਂ ਹੁੰਦਾ, ਪਰ ਉੱਥੇ ਸਤਿਗੁਰਾਂ ਨੇ ਜਿਹੜਾ ਸੈਂਕੜੇ ਵਾਰੀ ਮੰਗਲ ਵਰਤਿਆ ਉਹ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਸੀਂ ਜਿਹੜਾ ਪੜ੍ਹਨੇ 523 24 ਵਾਰ ਵਿਦਵਾਨ ਪੁਰਖ ਕਹਿੰਦੇ, 524 ਵਾਰ ਜਿਹੜੀ ਮੰਗਲ ਵਰਤਿਆ ਗਿਆ ਇੱਕ ਓੰਕਾਰ ਸਤਿਗੁਰ ਪ੍ਰਸਾਦ, ਸੈਂਕੜੇ ਵਾਰੀ ਵਰਤਿਆ। ਇੱਥੋਂ ਤੱਕ ਜਿਨ੍ਹਾਂ ਭਗਤਾਂ ਨੇ ਓੰਕਾਰ ਲਫ਼ਜ਼ ਆਪਣੀ ਰਚਨਾ ਵਿੱਚ ਕਿਤੇ ਨਹੀਂ ਵਰਤਿਆ, ਸਤਿਗੁਰਾਂ ਨੇ ਉਹਨਾਂ ਦੀ ਰਚਨਾ ਵਿੱਚ ਵੀ ਲਿਖ ਦਿੱਤਾ ਉੱਤੇ। ਇਹਦਾ ਮਤਲਬ ਕੀ ਸੀ? ਜਿੰਨੀ ਕੁ ਸਮਝ ਪਈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਉਹ ਨੇ ਜੀ ਜਿਨ੍ਹਾਂ ਵਿੱਚ ਪੂਰਬ ਤੇ ਪੱਛਮ ਦੇ ਜਿਹੜੇ ਅਵਤਾਰੀ ਨਾਮ ਨੇ, ਤੇ ਪੱਛਮ ਵਿੱਚ ਮੈਂ ਬੇਨਤੀ ਕਰਾਂਗੇ ਜਿਹੜੇ ਰੱਬ ਦੇ, ਅੱਲਾ ਦੇ ਜਾਂ ਉਸ ਪਰਮ ਸੱਤ ਦੇ ਨਾਂ ਨੇ, ਸਤਿਗੁਰਾਂ ਨੇ ਪੂਰਬ ਤੇ ਪੱਛਮ ਵਿੱਚ ਰੱਬ ਦੇ ਨਾਵਾਂ ਨੂੰ ਇੱਕ ਥਾਂ ਤੇ ਇਕੱਠਿਆਂ ਕਰ ਦਿੱਤਾ, ਝਗੜਾ ਮੁਕਾ ਦਿੱਤਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ। ਪਰ ਉਸ ਵਿੱਚ ਕੀ ਹੈ, ਕੁਝ ਸ਼ਬਦ ਐਸੇ ਨੇ ਜਿਹੜੇ ਅਵਤਾਰਾਂ ਨਾਲ ਜੁੜੇ ਹੋਏ ਆ। ਮੈਂ ਬੇਨਤੀ ਕਰਾਂ, ਜਿਵੇਂ ਸ਼ਬਦ ਹੈ ਰਾਮ, ਗੁਰੂ ਗ੍ਰੰਥ ਸਾਹਿਬ ਵਿੱਚ ਇਹ ਅਵਤਾਰ ਲਈ ਵੀ ਆਉਂਦਾ, ਰੋਵੈ ਰਾਮ ਨਿਕਾਲਾ ਭਇਆ ਸੀਤਾ ਲਖਮਨ ਵਿਛੜ ਗਿਆ। ਫਿਰ ਬੇਨਤੀ ਹੈ, ਰਾਮ ਗਇਓ ਰਾਵਣ ਗਇਓ ਜਾਕੋ ਬਹੁ ਪਰਵਾਰ। ਪਰ ਆਪਾਂ ਇੱਕ ਪੱਖ ਨਾ ਲਈਏ, ਇਹਦੇ ਵਿੱਚ ਇੱਕ ਹੋਰ ਵੀ ਸਤਿਗੁਰਾਂ ਨੇ ਸ਼ਬਦ ਵਰਤਿਆ ਹੈ। ਹਜ਼ੂਰ ਕਹਿੰਦੇ ਨੇ ਕਿ ਅਸਲ 'ਚ ਰਾਮ ਜੀ ਨੂੰ ਅਵਤਾਰ ਰੂਪ ਵਿੱਚ ਵੀ ਸਵੀਕਾਰ ਕੀਤਾ ਹੈ। ਦਸ਼ਰਥ ਰਾਏ ਨੰਦ ਰਾਜਾ ਮੇਰਾ ਰਾਮਚੰਦ, ਇਹ ਵੀ ਸ਼ਬਦ ਵਰਤੇ ਹੈ ਜੀ। ਫਿਰ ਸਤਿਗੁਰਾਂ ਦੀ ਬਾਣੀ ਵਿੱਚੋਂ ਮੈਂ ਬੇਨਤੀ ਕਰਾਂ ਕਿ ਰਿਗ ਕਹਿ ਰਿਹਾ ਭਰਪੂਰ, RAM ਨਾਮ ਦੇਵਾ ਮੈਂ ਸੂਰ। ਯਾਦ ਰੱਖਿਓ, ਇਹਦੇ ਅਰਥ ਬਹੁਤ ਗਹਿਰੇ ਨੇ। ਅਸੀਂ ਗੁਰਬਾਣੀ ਨੂੰ ਕਦੀ ਵੀ ਕਿਸੇ ਧਰਮ ਦੇ ਅਪਮਾਨ ਲਈ ਪਲੀਜ਼ ਤੁਕਾਂ ਨਾ ਵਰਤੀਏ, ਕਿਉਂਕਿ ਗੁਰੂ ਕਦੀ ਦਵੈਸ਼ 'ਚ ਨਹੀਂ ਬੋਲਦਾ। ਜੇ ਗੁਰੂ ਦਵੈਸ਼ 'ਚ ਬੋਲਣ ਲੱਗ ਪਿਆ, ਉਹਦੀ ਸਮਦ੍ਰਿਸ਼ਟੀ ਕਿੱਥੇ ਰਹਿੰਦੀ ਹੈ? ਸੱਚ ਤੱਥ ਨੂੰ ਬਿਆਨ ਕਰਨਾ ਜ਼ਰੂਰੀ ਹੈ। ਹੁਣ ਇਹ ਜਿਹੜਾ ਸ਼ਬਦ ਹੈ, ਰਿਗ ਕਹਿ ਰਿਹਾ ਭਰਪੂਰ RAM ਨਾਮ ਦੇਵਾ ਮੈਂ ਸੂਰ। ਕਿ ਰਿਗ, ਮੈਂ ਇਹ ਦਿਨ ਬੇਨਤੀ ਕੀਤੀ, ਸੱਸਾ ਸਿਆਮ ਤੇ ਸੱਸਾ ਸਤੰਬਰ, ਰਾਰਾ ਰਿਗ ਤੇ ਰਾਰਾ ਰਾਮ, ਜੱਜਾ ਜੁਜ ਤੇ ਜੱਜਾ ਜਾਦਮ, ਐੜਾ ਅਥਰਬਨ ਤੇ ਐੜਾ ਅੱਲਾ। ਸਾਮ ਕਹੈ ਸੇਤਾੰਬਰ ਸੁਆਮੀ ਸੱਚ ਮੈਂ ਆਛੈ ਸਾਚ ਰਹੇ। ਸੱਸਾ ਸਿਆਮ ਤੇ ਸੱਸਾ ਸਤੰਬਰ, ਹਾਲਾਂਕਿ ਪਹਿਲਾ ਵੇਦ ਤਾਂ ਰਿਗਵੇਦ ਹੈ। ਇਹ ਸਤਿਗੁਰੂ ਜੀ ਨੇ ਸ਼ਬਦ ਵਰਤਿਆ, ਦੂਜਾ ਸੀ ਵਿੱਚੋਂ ਤੁਕਾ ਲੈ ਰਿਹਾ। ਰਿਗ ਕਹਿ ਰਿਹਾ ਭਰਪੂਰ RAM ਨਾਮ ਦੇਵਾ ਮੈਂ ਸੂਰ, ਰਾਰਾ ਰਿਗ ਤੇ ਰਾਰਾ ਰਾਮ। ਜੁਜ ਮੈਂ ਜੋਰ ਛਲੀ ਚੰਦਰਾਵਲ ਕਾਨ ਕ੍ਰਿਸ਼ਨ ਜਾਦਮ ਭਇਆ, ਜੱਜਾ ਜੁਜ ਤੇ ਜੱਜਾ ਜਾਦਮ। ਕਲ ਮੈਂ ਵੇਦ ਅਥਰਬਣ ਹੁਆ, ਐੜਾ ਅਥਰਬਣ ਨਾਉ ਖੁਦਾਈ ਅੱਲਾਹ ਭਇਆ, ਐੜਾ ਅੱਲਾਹ। ਖੈਰ ਰਹੋ ਵਿਚਾਰ। ਕਈ ਵਾਰੀ ਸਿੱਧੋ ਇਹ ਸ਼ਬਦ ਆਉਂਦੇ ਆ, ਅਸੀਂ ਜਿਵੇਂ ਹੁਣ ਇਹ ਸ਼ਬਦ ਵਰਤਨੇ, ਪਾਰ ਜਾਤ ਗੋਪੀ ਲਾਇਆ ਬਿੰਦਰਾਬਨ ਮੈਂ ਰੰਗ ਕੀਆ। ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ, ਇਸ ਸ਼ਲੋਕ ਨੂੰ ਤਰਤੀਬ ਅਨੁਸਾਰ ਪੜੋ, ਮਹਾਰਾਜ ਸਾਨੂੰ ਦੱਸਣਾ ਕੀ ਚਾਹੁੰਦੇ। ਉੱਥੇ ਸ਼ਬਦ ਜਿਹੜਾ RAM ਨਾਮ ਦੇਵਾ ਮੈਂ ਸੂਰ, ਉਹਦੇ ਅਰਥ ਆਪ ਕਿਤੇ ਵੀ ਪੜਿਓ, ਅਰਥ ਇਹ ਨੇ ਕਿ ਅਸਲ 'ਚ ਉਸ ਯੁੱਗ ਵਿੱਚ ਰਾਮਚੰਦਰ ਜੀ ਦਾ ਨਾਮ ਜਿਵੇਂ ਸੂਰਜ ਹੋਵੇ, ਇਸੇ ਤਰ੍ਹਾਂ ਰਾਮਚੰਦਰ ਜੀ ਦਾ ਨਾਮ ਸੀ। ਮੈਂ ਫਿਰ ਬੇਨਤੀ ਕਰਾਂ, ਹੁਣ ਉਹ ਜਿਹੜੇ ਸ਼ਬਦ ਅਵਤਾਰਾਂ ਨਾਲ ਜੁੜੇ ਸਨ, ਹਾਲਾਂ ਉਹ ਨਿੱਜੀ ਤੌਰ ਤੇ ਜੁੜੇ ਆ, ਸਤਿਗੁਰਾਂ ਨੇ ਕੀ ਕੀਤਾ, ਉਹਨਾਂ ਸ਼ਬਦਾਂ ਦੇ ਅਰਥ ਨਾ ਸਾਨੂੰ ਸਮੱਤ ਦੇਣ ਵਾਸਤੇ ਏਕ ਓੰਕਾਰ ਦੇ ਰੂਪ ਵਿੱਚ ਬਦਲ ਦਿੱਤੇ। ਫਿਰ ਅਰਜ਼ ਹੈ, ਇਹ ਹੁਣ ਏਕ ਓੰਕਾਰ ਸਤਿਗੁਰ ਪ੍ਰਸਾਦ ਵਾਰ-ਵਾਰ ਗੁਰੂ ਸਾਹਿਬ ਕਹਿ ਰਹੇ ਆ। ਉਹਦਾ ਮਤਲਬ ਇਹ ਸੀ ਕਿ ਜਿਹੜਾ ਉੱਤੇ ਤੂੰ ਮੰਗਲ ਪੜ੍ਹ ਰਿਹਾ, ਵਸਤੂ ਨਿਰਦੇਸ਼ ਮੰਗਲ ਹੈ। ਰੱਬ ਸ਼ਬਦ ਆਵੇ, ਗੋਪਾਲ ਸ਼ਬਦ ਆਜੇ, ਗੋਵਰਧਨ ਸ਼ਬਦ ਆਵੇ, ਦਮੋਦਰ ਸ਼ਬਦ ਆਵੇ, ਮੁਰਾਰੀ ਸ਼ਬਦ ਆਵੇ, ਕਰੀਮ ਸ਼ਬਦ ਆਵੇ, ਰਹੀਮ ਸ਼ਬਦ ਆਵੇ, ਅੱਲਾ ਸ਼ਬਦ ਆਵੇ, ਗਨੀ ਸ਼ਬਦ ਆਵੇ, ਪੂਰਬ ਤੇ ਪੱਛਮ ਦਾ ਕੋਈ ਵੀ ਪਰਮ ਸੱਚ ਲਈ ਆਵੇ, ਇਹਨੂੰ ਯਾਦ ਰੱਖੀ, ਇੱਕ ਓੰਕਾਰ ਨੂੰ ਆਪਣੀਆਂ ਅੱਖਾਂ ਤੋਂ ਦੂਰ ਨਾ ਕਰੀ। ਇਹਦਾ ਸਿਧਾਂਤ ਇਹ ਹੈ। ਹੁਣ ਅੱਜ ਮੈਂ ਜਿਹੜੀ ਬੇਨਤੀ ਆਪ ਜੀ ਨੂੰ ਕਰਨੀ ਹੈ, ਸ਼ਬਦ ਆਇਆ ਨਰ ਹਰ, ਲਫ਼ਜ਼ ਹੈ ਨਰ ਹਰ। ਇੱਥੇ ਸਤਿਗੁਰਾਂ ਨੇ ਪਿੱਛੇ ਹਾਹਾ ਲਾਇਆ, ਜਿਹੜੀ ਅਸੀਂ ਸਿਹਾਰੀ ਦੇ ਰੂਪ ਚ ਨਾ ਬੋਲੀਏ ਤੇ ਬਹੁਤ ਅੱਛਾ ਹੈ। ਇੱਥੇ ਸਤਿਗੁਰੂ ਸ਼ਬਦ ਵਰਤ ਰਹੇ ਆ ਕਿ ਪਰਮਾਤਮਾ ਦਾ ਜਿਹੜਾ ਨਾਮ ਹੈ, ਨਿਰਧਨੰ ਧਨ ਨਾਮ ਨਰਹਰਹ। ਕਹਿੰਦੇ ਨੇ ਪਰਮਾਤਮਾ ਦਾ ਜਿਹੜਾ ਨਾਮ ਹੈ, ਜਿਵੇਂ ਗਰੀਬ ਬੰਦਾ ਉਹਦੇ ਵਾਸਤੇ ਧਨ ਹੈ, ਉਸ ਪਾਰ ਬ੍ਰਹਮ ਪਰਮੇਸ਼ਵਰ ਦਾ ਨਾਮ ਗਰੀਬ ਵਾਸਤੇ ਦੌਲਤ ਹੈ। ਤੇ ਫਿਰ ਮਹਾਰਾਜ ਇਸ ਨਾਮ ਨਾਲ ਕੀ ਮਿਲਦਾ ਹੈ? ਕਹਿਣ ਲੱਗੇ ਅਧਰੰਗ, ਧਰੰਗ ਧਾਰਣਾ। ਜਿਸ ਬੰਦੇ ਨੂੰ ਨਰਹਰ ਦਾ ਨਾਮ ਮਿਲ ਗਿਆ, ਵਾਹਿਗੁਰੂ ਜੀ ਦਾ ਨਾਮ ਮਿਲ ਗਿਆ, ਪਰਮਾਤਮਾ ਦਾ ਨਾਮ ਨਿਆਸਰਿਆਂ ਦਾ ਆਸਰਾ ਬਣ ਜਾਂਦਾ ਹੈ। ਨਾਮ ਧਨ ਜਿਹੜਾ ਨਿਰਾਸਰਿਆਂ ਦਾ ਆਸਰਾ ਬਣਦਾ ਹੈ। ਅਗਲੀ ਇੱਕ ਹੋਰ ਤੁਕ ਪੜ੍ਹ ਕੇ, ਅਨਾਥ ਨਾਥ ਗੋਬਿੰਦਾ। ਅਨਾਥ ਦਾ ਅਰਥ ਹੈ ਜਿਹਦਾ ਕੋਈ ਮਾਲਕ ਹੀ ਕੋਈ ਨਹੀਂ, ਜਿਸ ਦਾ ਕੋਈ ਖਸਮ ਕੋਈ ਨਹੀਂ, ਜਿਹਦਾ ਕੋਈ ਸੁਆਮੀ ਕੋਈ ਨਹੀਂ। ਜਿਸ ਇਨਸਾਨ ਕੋਲ ਨਾਮ ਆ ਗਿਆ, ਅੱਜ ਦੇ ਸ਼ਲੋਕ ਦਾ ਪ੍ਰਕਰਨ ਸਿਰਫ ਨਾਮ ਹੈ, ਥੋੜਾ ਧਿਆਨ ਨਾਲ ਸੁਣਿਓ। ਹਜ਼ੂਰ ਬਚਨ ਕਰ ਰਿਹਾ, ਅਨਾਥ ਜਿਹਦਾ ਕੋਈ ਨਾਥ ਨਹੀਂ, ਨਾਥ ਗੋਬਿੰਦਾ, ਨਾਥ ਦਾ ਅਰਥ ਹੈ ਮਾਲਕ, ਤੇ ਗੋਬਿੰਦਾ, ਗੋਬਿੰਦ ਦੋ ਸ਼ਬਦ, ਗੋ ਦਾ ਅਰਥ ਹੈ ਪ੍ਰਿਥਵੀ ਤੇ ਬਿੰਦ ਦਾ ਅਰਥ ਹੈ ਸਹਾਰਾ। ਗੋਬਿੰਦ ਦਾ ਅਰਥ ਹੈ ਜਿਹੜਾ ਧਰਤੀ ਦਾ ਸਹਾਰਾ ਹੈ। ਉਂਝ ਇਹ ਨਾਮ ਜਿਹੜਾ ਹੈ ਸਨਾਤਨ ਮਤ ਵਿੱਚ ਗੋਬਿੰਦ ਲਫ਼ਜ਼ ਜਿਹੜਾ ਇਹ ਕ੍ਰਿਸ਼ਨ ਜੀ ਲਈ ਵੀ ਵਰਤਿਆ ਜਾਂਦਾ ਹੈ। ਮੈਂ ਫਿਰ ਬੇਨਤੀ ਕਰਾਂਗਾ, ਅਸੀਂ ਅਰਥ ਇਹ ਕਰ ਰਹੇ ਹਾਂ ਕਿ ਜਿਹੜਾ ਧਰਤੀ ਦਾ ਸਹਾਰਾ ਹੈ, ਜਿਹਨੂੰ ਅਸੀਂ ਅਕਾਲ ਪੁਰਖ ਵਾਹਿਗੁਰੂ ਕਹਿੰਦੇ, ਜਿਸ ਬੰਦੇ ਦਾ ਕੋਈ ਖਸਮ ਨਹੀਂ, ਕੋਈ ਵਾਲੀ ਵਾਰਸ ਨਹੀਂ, ਕੋਈ ਸਿਰ ਤੇ ਖਲੋਣ ਨਹੀਂ ਤਿਆਰ ਨਹੀਂ, ਮਹਾਰਾਜ ਕਹਿੰਦੇ ਨੇ ਜੇ ਵਾਹਿਗੁਰੂ ਜੀ ਦਾ ਨਾਮ ਮਿਲ ਜਾਏ ਨਾ ਤੇ ਗੋਬਿੰਦ ਹੀ ਉਹਦੇ ਸਿਰ ਉੱਤੇ ਖਲੋ ਜਾਂਦਾ ਹੈ। ਅਨਾਥਾਂ ਦਾ ਨਾਥ ਪਾਰ ਬ੍ਰਹਮ ਪਰਮੇਸ਼ਵਰ ਹੈ। ਅਗਲਾ ਬਚਨ ਬਲਹੀਣ, ਜਿਹੜੇ ਬੰਦੇ ਤਾਕਤ ਤੋਂ ਬਿਨਾਂ ਨੇ, ਬਲਹੀਣ, ਜਿਨ੍ਹਾਂ ਕੋਲ ਤਾਕਤ ਕੋਈ ਨਹੀਂ, ਬਲਹੀਣ ਬਲ ਕੇਸ਼ਵਹ। ਫਿਰ ਸੁਣਿਓ, ਜਿਹੜਾ ਤਾਕਤ ਤੋਂ ਬਿਨਾਂ ਹੈ, ਬਲ ਤੋਂ ਹੀਣਾ ਹੈ, ਸ਼ਕਤੀ ਤੋਂ ਬਿਨਾਂ ਹੈ, ਉਹਦਾ ਬਲ ਪਤਾ ਕੌਣ ਹੈ? ਕੇਸ਼ਵਾ। ਫਿਰ ਸੁਣੋ, ਲਫ਼ਜ਼ ਬਾਣੀ ਚ ਕੇਸੋ, ਕੇਸ਼ਵਾ ਵੀ ਆਉਂਦਾ। ਇੱਥੇ ਸਤਿਗੁਰਾਂ ਨੇ ਕਿਹਾ ਬਲਹੀਣ ਬਲ ਕੇਸ਼ਵਾ, ਲਫ਼ਜ਼ੀ ਅਰਥ ਨੇ ਜਿਹਦੇ ਕੇਸ ਨੇ ਬਹੁਤ ਸੁੰਦਰ। ਤੇ ਯਾਦ ਰੱਖਿਓ ਇਹ ਲਫ਼ਜ਼ ਅਕਸਰ ਸਨਾਤਨ ਮਤ ਵਿੱਚ ਵਿਸ਼ਨੂੰ ਜੀ ਲਈ ਵਰਤਿਆ ਜਾਂਦਾ ਹੈ। ਮੈਂ ਥੋੜਾ ਜਿਹਾ ਤਾਂ ਬੇਨਤੀ ਕਰਨ ਲੱਗਾ ਜੀ ਕਿਉਂਕਿ ਅੱਜ ਦਮੋਦਰ ਸ਼ਬਦ ਵੀ ਆਉਣਾ, ਅੱਗੇ ਅਸੀਂ ਥੋੜੇ ਅਰਥ ਦੇਖਣੇ। ਇਹਦਾ ਅਰਥ ਹੈ ਜਿਹਦੇ ਕੇਸ ਬੜੇ ਸੋਹਣੇ ਆ, ਪਰ ਗੁਰੂ ਸਾਹਿਬ ਨੇ ਇਹ ਸਾਰੇ ਸ਼ਬਦ ਜਿਹੜੇ ਨੇ ਕਰਤੇ ਪੁਰਖ ਵਾਹਿਗੁਰੂ ਲਈ ਵਰਤੇ। ਉਂਝ ਗੁਰੂ ਸਾਹਿਬ ਜੀ ਦੀ ਬਾਣੀ 'ਚ ਸਤਿਗੁਰਾਂ ਨੇ ਵੀ ਸ਼ਬਦ ਵਰਤਿਆ ਇੱਕ, ਤੇਰੇ ਬੰਕੇ ਲੋਇਣ ਦੰਤ ਰਸਾਲਾ, ਜਿਨ ਸੋਹਣੇ ਨੱਕ ਜਿਨ ਲੰਬੜੇ ਬਾਲਾ। ਉੱਥੇ ਲੰਮੇ ਵਾਲਾਂ ਦਾ ਜ਼ਿਕਰ ਕੀਤਾ। ਇੱਥੇ ਕੇਸ਼ਵ ਦਾ ਅਰਥ ਹੈ ਕਿ ਜਿਹਦੇ ਕੇਸ ਬੜੇ ਸੋਹਣੇ ਨੇ, ਬੜੇ ਲੰਮੇ ਨੇ। ਇਹਦਾ ਅਰਥ ਹੋ ਗਿਆ ਜਿਹਦਾ ਕੋਈ ਮਾਲਕ ਨਹੀਂ, ਉਸ ਦਾ ਮਾਲਕ ਵਾਹਿਗੁਰੂ ਹੈ। ਜਿਹੜਾ ਬਲ ਤੋਂ ਹੀਣਾ ਹੈ, ਤਾਕਤ ਤੋਂ ਹੀਣਾ ਹੈ, ਉਹਨੂੰ ਤਾਕਤ ਦੇਣ ਵਾਲਾ ਸੋਹਣੇ ਕੇਸਾਂ ਵਾਲਾ ਭਗਵਾਨ ਹੈ। ਅੱਗੇ ਜੀ ਪਹਿਲਾਂ ਆਪਾਂ ਆਖਰੀ ਅਰਥ ਕਰ ਰਹੇ ਹਾਂ, ਸਰਬ ਭੂਤ ਦਇਆਲ ਅਚੁੱਤ।
ਸਰਬ ਦਾ ਅਰਥ ਹੈ ਸਾਰੇ। ਭੂਤ ਲਫ਼ਜ਼ ਇੱਕ ਵਰਤਿਆ ਗਿਆ ਬਾਣੀ ਚ ਮਰੇ ਵਾਸਤੇ। ਹਾਂਜੀ, ਭੂਤ ਭੂਤ ਕਰ ਭਾਗੀ। ਇੱਕ ਭੂਤ ਦਾ ਅਰਥ ਹੈ ਅਵਗਤ ਜੂਨਾ, ਦੂਸਰਾ ਭੂਤ ਦਾ ਤੀਸਰਾ ਅਰਥ ਹੈ ਜੀਵ। ਫਿਰ ਬੇਨਤੀ ਸੁਣਿਓ, ਜੀਵ ਜਿਵੇਂ ਆਪਾਂ ਆਹ ਸਰੀਰ ਲਈ ਵਰਤਨੇ ਆ ਪੰਜ ਭੂਤਕ ਚੋਲਾ, ਪਰ ਉੱਥੇ ਭੂਤ ਦਾ ਅਰਥ ਪ੍ਰੇਤ ਨਹੀਂ, ਇੱਥੇ ਭੂਤ ਦਾ ਅਰਥ ਹੈ ਜੀਵ। ਜਿੰਨੇ ਵੀ ਜੀਵ ਨੇ ਸਰਬ ਭੂਤ ਦਇਆਲ ਅਚੁੱਤ। ਅਚੁੱਤ ਦਾ ਅਰਥ ਹੈ ਜਿੰਨੇ ਕਦੀ ਡਿੱਗਣਾ ਨਹੀਂ, ਜਿੰਨੇ ਕਦੀ ਖਤਮ ਨਹੀਂ ਹੋਣਾ, ਜਿਹਦੇ ਲਈ ਲਫ਼ਜ਼ ਆਪਾਂ ਵਰਤਾਂਗੇ ਅਬਿਨਾਸ਼ੀ। ਇਹਦਾ ਅਰਥ ਹੋ ਗਿਆ ਕਿ ਸਾਰਿਆਂ ਜੀਵਾਂ ਉੱਤੇ ਦਿਆਲੂ ਹੈ ਅਬਿਨਾਸ਼ੀ ਪਰਮਾਤਮਾ। ਫਿਰ ਮਹਾਰਾਜ ਕਹਿੰਦੇ ਦੀਨ ਬਾਂਧਵ, ਦੀਨ ਦਾ ਅਰਥ ਹੈ ਗਰੀਬ, ਬਾਂਧਵ ਦਾ ਅਰਥ ਹੈ ਰਿਸ਼ਤੇਦਾਰ। ਦਾਮੋਦਰਹ ਸ਼ਬਦ ਹੈ ਦਮੋਦਰ। ਫਿਰ ਬੇਨਤੀ ਸੁਣਿਓ, ਇਹ ਦੋ ਲਫ਼ਜ਼ ਨੇ ਦਾਮ ਉਦਰ। ਦਾਮ ਦਾ ਅਰਥ ਹੈ ਰੱਸੀ ਤੇ ਉਦਰ ਦਾ ਅਰਥ ਹੁੰਦਾ ਉਦਰ, ਪੇਟ। ਇਹ ਵੀ ਸ਼ਬਦ ਜਿਹੜਾ ਕ੍ਰਿਸ਼ਨ ਜੀ ਲਈ ਵਰਤਿਆ ਜਾਂਦਾ ਰਿਹਾ ਜੀ। ਦਮੋਦਰ ਦਾ ਅਰਥ ਹੈ ਜਿਹਦੇ ਉਦਰ ਦੇ ਥੱਲੇ ਕਾਲੇ ਰੰਗ ਦੀ ਤੜਾਗੀ ਬੰਨੀ ਹੋਵੇ, ਉਹਨੂੰ ਦਮੋਦਰ ਕਹਿੰਦੇ ਆ। ਪਰ ਇਹ ਗੱਲ ਹੋਰ ਯਾਦ ਰੱਖਿਓ, ਇਹਦੇ ਅਰਥ ਦੂਸਰੇ ਅਰਥ ਕੀਤੇ ਵਿਦਵਾਨਾਂ ਨੇ। ਦਾਮੋਦਰ ਦਾ ਉਦਰ ਦਾ ਅਰਥ ਹੈ ਪੇਟ, ਦਾਮ ਦਾ ਅਰਥ ਹੈ ਵਿੱਚ, ਦਮੋਦਰ ਦਾ ਅਰਥ ਹੈ ਜਿਹੜਾ ਸਾਰਾ ਬ੍ਰਹਮੰਡ ਜਿਹਦੇ ਪੇਟ ਵੀ ਸਮਾਇਆ ਹੋਇਆ ਹੈ। ਮੈਂ ਤਰਜ਼ ਕੀਤੀ ਦਮੋਦਰ ਦਾ ਅਰਥ ਜਿਹਦੇ ਉਦਰ ਦੇ ਦੁਆਲੇ ਤੜਾਗੀ ਹੈ, ਧਾਗਾ ਬੰਨਿਆ ਹੈ, ਤੇ ਦਮੋਦਰ ਦਾ ਅਰਥ ਹੈ ਜਿਹਦੇ ਉਦਰ ਵਿੱਚ ਸਭ ਕੁਝ ਸਮਾਇਆ ਹੋਇਆ ਹੈ। ਇਹਦਾ ਮਤਲਬ ਪਾਰ ਬ੍ਰਹਮ ਪਰਮੇਸ਼ਵਰ ਦਮੋਦਰ। ਮਹਾਰਾਜ ਕਹਿੰਦੇ ਦੀਨ ਬਾਂਧਵ ਦਾਮੋਦਰ, ਕਿ ਜਿਹੜਾ ਗਰੀਬਾਂ ਦਾ ਰਿਸ਼ਤੇਦਾਰ ਹੈ, ਜਿਹਦਾ ਕੋਈ ਰਿਸ਼ਤੇਦਾਰ ਨਹੀਂ ਬਣਦਾ, ਉਹਦਾ ਰਿਸ਼ਤੇਦਾਰ ਸਾਰੇ ਜੀਵ ਜਿਹਦੇ ਵਿੱਚ ਸਮਾਏ ਨੇ ਉਹ ਪ੍ਰਮਾਤਮਾ। ਅੱਗੇ ਜੀ ਗੁਰੂ ਜੀ ਕਹਿੰਦੇ ਸਰਬੱਗਿਆ। ਸਰਬੱਗਿਆ ਦਾ ਅਰਥ ਹੈ ਸਾਰਿਆਂ ਦੇ ਅੰਦਰ ਨੂੰ ਜਾਣਨ ਵਾਲਾ। ਚੰਗੇ ਨੂੰ ਵੀ ਜਾਣਦਾ, ਮੰਦੇ ਨੂੰ ਵੀ ਜਾਣਦਾ, ਧਰਮੀ ਨੂੰ ਵੀ ਜਾਣਦਾ, ਕੁਕਰਮੀ ਨੂੰ ਵੀ ਜਾਣਦਾ, ਪਾਪੀ ਨੂੰ ਵੀ ਜਾਣਦਾ, ਪੁੰਨੀ ਨੂੰ ਵੀ ਜਾਣਦਾ। ਸਿੱਧੀ ਗੱਲ, ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ। ਸਰਬੱਗਿਆ ਪੂਰਨ ਪੁਰਖ ਭਗਵਾਨਾਹ, ਕਹਿੰਦੇ ਜਿਹੜਾ ਸਾਰੀਆਂ ਥਾਵਾਂ ਤੇ ਪਰਿਪੂਰਨ ਹੈ, ਜਿਹੜਾ ਸਾਰੀਆਂ ਥਾਵਾਂ ਤੇ ਰਮਿਆ ਹੋਇਆ ਹੈ। ਭਗਵਾਨਾਂ ਦਾ ਅਰਥ ਹੈ ਪਾਰ ਬ੍ਰਹਮ ਪਰਮੇਸ਼ਵਰ। ਮਹਾਰਾਜ ਕਹਿੰਦੇ ਭਗਤ ਵਛਲ ਕਰੁਣਾਮਹਿ। ਭਗਤ ਵਛਲ, ਭਗਤਾਂ ਨੂੰ ਪਿਆਰ ਕਰਨ ਵਾਲਾ, ਜਿਹੜੇ ਭਗਤੀ ਕਰਦੇ ਨੇ ਭਗਤੀ ਨੂੰ ਪਿਆਰ ਕਰਨ ਵਾਲਾ। ਕਰੁਣਾਮਹਿ, ਉਹ ਅਸਲ 'ਚ ਕਰੁਣਾ ਦਾ ਘਰ ਹੈ, ਉਹ ਦਇਆ ਦਾ ਘਰ ਹੈ। ਅੱਗੇ ਸਤਿਗੁਰੂ ਨੇ ਸ਼ਬਦ ਵਰਤਿਆ ਘਟ ਘਟ ਬਸੰਤ ਵਾਸੁਦੇਵ।
ਘਟ ਘਟ ਦਾ ਅਰਥ ਹੈ ਹਰ ਹਿਰਦੇ ਵਿੱਚ, ਹਰ ਸਰੀਰ ਵਿੱਚ, ਬਸੰਤ ਦਾ ਅਰਥ ਹੈ ਵਸਦਾ ਹੈ। ਹੁਣ ਇੱਥੇ ਲਫ਼ਜ਼ ਆ ਗਿਆ ਬਾਸ ਦੇਵਾ। ਵੈਸੇ ਇਹ ਸ਼ਬਦ ਵਾਸੂਦੇਵ ਵੀ ਆਉਂਦਾ ਹੈ ਜੀ। ਬਾਸਦੇਵਾ ਦਾ ਅਰਥ ਹੈ ਜਿਹਦਾ ਵਾਸ ਸਾਰਿਆਂ ਵਿੱਚ ਹੈ ਤੇ ਜਿਹਦੇ ਵਿੱਚ ਸਾਰੇ ਵਾਸ ਕਰਦੇ ਆ। ਇੱਕ ਤਾਂ ਵਾਸਦੇਵ ਜੀ ਦਾ ਕ੍ਰਿਸ਼ਨ ਨਾਲ ਸੰਬੰਧਿਤ ਹੈ, ਪਿਤਾ ਜੀ ਨਾਲ, ਪਰ ਇੱਥੇ ਹੈ ਵਾਸਦੇਵਾ, ਇਹਦਾ ਅਰਥ ਹੈ ਜਿਹਦੇ ਵਿੱਚ ਸਾਰੇ ਵਸਦੇ ਨੇ ਤੇ ਜਿਹੜਾ ਸਾਰਿਆਂ ਵਿੱਚ ਵਸਦਾ ਹੈ, ਉਹਨੂੰ ਵਾਸਦੇਵਾ ਕਹਿੰਦੇ ਆ। ਸਤਿਗੁਰੂ ਕਹਿੰਦੇ ਘਟ ਘਟ ਬਸੰਤ ਵਾਸਦੇਵਾ ਪਾਰ ਬ੍ਰਹਮ ਪਰਮੇਸ਼ਵਰ, ਜਿਸ ਦਾ ਅੰਤ ਕਿਸੇ ਨਹੀਂ ਪਾਇਆ, ਪਰਮ ਈਸ਼ਰ ਜਿਹੜਾ ਸਭ ਤੋਂ ਉੱਚਾ ਹੈ। ਅੱਗੇ ਫਿਰ ਸਤਿਗੁਰੂ ਨਾਮ ਤੋਂ ਗੱਲ ਸ਼ੁਰੂ ਹੋਈ ਸੀ ਸ਼ਲੋਕ 'ਚ ਕਿ ਗਰੀਬ ਵਾਸਤੇ ਨਾਮ ਹੀ ਸਭ ਕੁਝ ਹੈ, ਨਿਆਸਰਿਆਂ ਦਾ ਆਸਰਾ ਨਾਮ ਹੈ, ਬਲਹੀਣਾਂ ਦਾ ਤਾਕਤ ਦੇਣ ਵਾਲਾ ਨਾਮ ਹੈ, ਅਨਾਥਾਂ ਦਾ ਨਾਥ ਜਿਹੜਾ ਉਹ ਨਾਮ ਹੈ। ਸਤਿਗੁਰੂ ਗੁਰੂ ਅਰਜਨ ਦੇਵ ਕਹਿੰਦੇ ਜਾਚੰਤ ਨਾਨਕ ਕਿਰਪਾਲ ਪ੍ਰਸਾਦੰ। ਇਹਦਾ ਅਰਥ ਹੈ ਜਾਚੰਤ ਦਾ ਅਰਥ ਹੈ ਮੰਗਦੇ ਖਾਂ, ਨਾਨਕ ਦਾ ਅਰਥ ਹੈ ਧੰਨ ਗੁਰੂ ਅਰਜਨ ਸਾਹਿਬ ਮਿਹਰ ਕਰ ਰਹੇ ਨੇ, ਕਿਰਪਾਲ ਦਾ ਅਰਥ ਹੈ ਕਿਰਪਾ ਕਰਨ ਵਾਲੇ ਤੇ ਪ੍ਰਸਾਦੰ ਦਾ ਅਰਥ ਹੈ ਮਿਹਰ, ਬਖਸ਼ਿਸ਼। ਮਹਾਰਾਜ ਇੱਥੇ ਕਹਿੰਦੇ ਨੇ ਕਿਰਪਾ ਕਰਨ ਵਾਲੇ ਵਾਹਿਗੁਰੂ ਜੀ, ਅਸੀਂ ਤੁਹਾਡੇ ਤੋਂ ਜਾਚਦੇ ਹਾਂ, ਮੰਗਦੇ ਹਾਂ, ਤੁਸੀਂ ਕਿਰਪਾ ਕਰੋ। ਕੀ ਜੀ? ਨਹਿ ਬਿਸਰੰਤ, ਨਾ ਭੁੱਲੇ, ਨਾ ਬਿਸਰੰਤ, ਨਾ ਵਿਸਰੇ। ਕੀ? ਨਾਰਾਇਣ, ਜਿਹੜਾ ਸਾਰੀਆਂ ਥਾਵਾਂ ਤੇ ਆਪਣਾ ਟਿਕਾਣਾ ਰੱਖਦਾ ਹੈ ਨਾ, ਸਾਡੀ ਜਾਚਨਾ, ਸਾਡੀ ਬੇਨਤੀ ਇਹ ਵੇ ਕਿ ਪਾਰ ਬ੍ਰਹਮ ਪਰਮੇਸ਼ਵਰ ਜੀ, ਤੁਹਾਡਾ ਨਾਮ ਕਦੇ ਨਾ ਭੁੱਲੇ। ਜਿਸ ਨਾਮ ਕਰਕੇ ਅਨਾਥਾਂ ਦਾ ਨਾਥ ਬਣ ਜਾਣਾ ਹੈ, ਜਿਸ ਨਾਮ ਕਰਕੇ ਬਲਹੀਣਾਂ ਨੂੰ ਬਲ ਦੇ ਦੇਣਾ ਹੈ, ਜਿਸ ਨਾਮ ਕਰਕੇ ਨਿਰਾਸਰਿਆਂ ਦਾ ਆਸਰਾ ਬਣ ਜਾਣਾ ਹੈ ਪ੍ਰਮਾਤਮਾ, ਜਿਸ ਨਾਮ ਕਰਕੇ ਤੂੰ ਮਿੱਤਰ ਵੀ ਬਣ ਜਾਣਾ, ਰਿਸ਼ਤੇਦਾਰ ਵੀ ਬਣ ਜਾਣਾ, ਉਹ ਨਾਮ ਸਾਨੂੰ ਕਦੀ ਨਾ ਵਿਸਰੇ।